Welcome to all ਆਪਣੇ channel Migrate Properties and Travel ਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਰਿਗਾਰਡਿੰਗ, ਜਾਇਦਾਦ ਜ਼ਮੀਨਾਂ ਦੇ ਸੰਬੰਧ ਦੇ ਵਿੱਚ ਜਿਹੜੀ ਇਨਫੋਰਮੇਟਿਵ ਵੀਡੀਓ ਹੁੰਦੀਆਂ ਨੇ, ਉਹ ਆਪਣੇ ਚੈਨਲ ਦੇ ਉੱਪਰ ਲੈ ਕੇ ਆਉਂਦੇ ਆ ਤੇ ਆਪਣੇ ਵੱਲੋਂ ਐਫਰਟ ਕਰਦੇ ਆ ਵੀ ਜਿਹੜੀ ਵੱਧ ਤੋਂ ਵੱਧ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਜਾ ਸਕੇ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ। ਸੋ ਅੱਜ ਦਾ ਜਿਹੜਾ ਆਪਣਾ ਟੌਪਿਕ ਰਹੇਗਾ, ਉਹ ਰਹੇਗਾ ਜੀ ਇੰਤਕਾਲ ਰਜਿਸਟਰਡ ਜਿਹੜਾ ਹੁੰਦਾ ਆ, ਉਸ ਦੇ ਵਿੱਚ ਕਿੰਨੇ ਖਾਨੇ ਹੁੰਦੇ ਹਨ ਤੇ ਉਹਨਾਂ ਖਾਨਿਆਂ ਦੇ ਵਿੱਚ ਕਿਵੇਂ ਜਿਹੜੀ ਮਾਲਕੀਅਤ ਹੁੰਦੀ ਆ ਜਾਂ ਓਨਰਸ਼ਿਪ ਹੁੰਦੀ ਆ, ਉਹ ਕਿਵੇਂ ਚੇਂਜ ਹੁੰਦੀ ਆ। ਸੋ ਇਸ ਤੋਂ ਪਹਿਲਾਂ ਆਪਾਂ ਜਿਹੜੀ ਵੀਡੀਓ ਬਣਾਈ ਸੀਗੀ, ਉਸ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਵੀ ਇੰਤਕਾਲ ਕੀ ਹੁੰਦਾ ਹੈ, ਇੰਤਕਾਲ ਦਰਜ ਕਿਵੇਂ ਹੁੰਦਾ ਹੈ, ਉਸ ਦੇ ਕਿਹੜੇ-ਕਿਹੜੇ ਪੜਾਅ ਹੁੰਦੇ ਹਨ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਹੋ, ਉਸ ਦੇ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਜਿਹੜੀ ਸਕਰੀਨ ਦੇ ਉੱਪਰ ਜਿਹੜਾ ਹੁਣ ਆ ਰਹੀ ਹੈ, ਇਹ ਵੀਡੀਓ ਹੈ ਜੀ। ਇਸ ਵੀਡੀਓ ਨੂੰ ਤੁਸੀਂ ਜਾ ਕੇ ਆਪਣੇ YouTube channel ਦੇ ਉੱਪਰ ਸਰਚ ਕਰ ਸਕਦੇ ਹੋ ਤੇ ਉੱਥੇ ਸਰਚ ਕਰਕੇ ਵੀਡੀਓ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਬਕਾਇਦਾ ਆਪਾਂ ਸਾਰਾ ਜਿਹੜਾ ਪੜਾਅ ਦਰ ਪੜਾਅ ਸਾਰਾ ਐਕਸਪਲੇਨ ਕੀਤਾ ਹੈ ਵੀ ਪਟਵਾਰੀ ਦੀ ਕੀ ਭੂਮਿਕਾ ਰਹਿੰਦੀ ਹੈ ਇਸ ਦੇ ਵਿੱਚ, ਉਸ ਤੋਂ ਬਾਅਦ ਕਾਨੂੰਗੋ ਦੀ ਕੀ ਭੂਮਿਕਾ ਰਹਿੰਦੀ ਆ ਤੇ ਲਾਸਟ ਦੇ ਵਿੱਚ ਜਿਹੜਾ ਮਾਲ ਅਫਸਰ ਹੁੰਦਾ ਹੈ, ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਉਸ ਦੀ ਕੀ ਭੂਮਿਕਾ ਹੁੰਦੀ ਆ, ਤੇ ਉਹ ਆਪਾਂ ਬਕਾਇਦਾ ਸਾਰਾ ਉਸ ਦੇ ਵਿੱਚ ਸਟੈਪ ਬਾਈ ਸਟੈਪ ਸਾਰਾ ਐਕਸਪਲੇਨ ਕੀਤਾ ਆ। ਅੱਜ ਆਪਾਂ ਤੁਹਾਨੂੰ ਜਿਹੜੀ ਗੱਲ ਕਰਾਂਗੇ, ਅੱਜ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਾਂਗੇ ਇੰਤਕਾਲ ਰਜਿਸਟਰਡ ਕੀ ਹੁੰਦਾ ਆ, ਉਸ ਦੇ ਵਿੱਚ ਕਿੰਨੇ ਖਾਨੇ ਹੁੰਦੇ ਹਨ, ਉਹਨਾਂ ਖਾਨਿਆਂ ਦੇ ਵਿੱਚ ਜਿਹੜੀ ਮਾਲਕੀਅਤ ਹੁੰਦੀ ਆ ਜਾਂ ਜਿਹਨੂੰ ਆਪਾਂ ਓਨਰਸ਼ਿਪ ਹੁੰਦੀ ਆ, ਉਹ ਕਿਵੇਂ ਚੇਂਜ ਹੁੰਦੀ ਆ ਤੇ ਉਹ ਕਿਵੇਂ ਲਿਖੀ ਜਾਂਦੀ ਆ। ਤੇ ਨਾਲ ਹੀ ਆਪਾਂ ਤੁਹਾਨੂੰ ਆਨਲਾਈਨ ਜਾ ਕੇ ਵੀ ਜਿਹੜੀ ਇੰਤਕਾਲ ਕੱਢ ਕੇ ਦਿਖਾਵਾਂਗੇ। ਜੇ ਤੁਸੀਂ ਫਸਟ ਟਾਈਮ ਆਪਣਾ ਕੋਈ ਇੰਤਕਾਲ ਚੈੱਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਇੰਤਕਾਲ ਕਿਵੇਂ ਚੈੱਕ ਕਰ ਸਕਦੇ ਹੋ ਆਨਲਾਈਨ, ਉਸ ਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਸੋ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਆਪਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਸੋ ਇਹ ਇੱਕ ਇੰਤਕਾਲ ਰਜਿਸਟਰ ਦਾ ਇੱਕ ਨਮੂਨਾ ਹੈ, ਇੱਕ ਐਗਜ਼ਾਮਪਲ ਆ। ਸੋ ਇਸ ਤਰ੍ਹਾਂ ਦੇ 15 ਖਾਨੇ ਹੋਣਗੇ। ਸੋ ਜੇ ਤੁਸੀਂ ਫਸਟ ਟਾਈਮ ਪਟਵਾਰੀ ਕੋਲ ਜਾ ਰਹੇ ਹੋ ਤਾਂ ਆਪਣਾ ਫਸਟ ਟਾਈਮ ਤੁਸੀਂ ਦੇਖ ਰਹੇ ਹੋ, ਤਾਂ ਤੁਹਾਨੂੰ ਇੱਕ ਰਜਿਸਟਰ ਮਿਲੇਗਾ, ਜਿਸ ਰਜਿਸਟਰ ਦਾ ਬਕਾਇਦਾ ਹੀ ਇੱਕ ਨਾਮ ਹੁੰਦਾ, ਜਿਹਨੂੰ ਇੰਤਕਾਲ ਰਜਿਸਟਰ ਕਿਹਾ ਜਾਂਦਾ ਹੈ। ਸੋ ਉਸ ਦੇ ਵਿੱਚ ਬਕਾਇਦਾ ਜਿਹੜੇ ਇੰਤਕਾਲ ਹੁੰਦੇ ਨੇ, ਉਹ ਹੀ ਲਿਖੇ ਜਾਂਦੇ ਨੇ। ਤੇ ਜਦੋਂ ਵੀ ਹੱਕਾਂ ਦੀ ਤਬਦੀਲੀ ਹੁੰਦੀ ਆ, ਜਾਂ ਆਪਾਂ ਇਹ ਕਹਿ ਲਈਏ ਜਦੋਂ ਕਿਸੇ ਜਾਇਦਾਦ, ਜ਼ਮੀਨ, ਪਲਾਟ, ਘਰ ਦੇ ਮਾਲਕ ਚੇਂਜ ਹੁੰਦੇ ਨੇ, ਓਨਰਸ਼ਿਪ ਚੇਂਜ ਹੁੰਦੀ ਆ, ਉਸ ਦੀ ਰਜਿਸਟਰੀ ਹੋ ਜਾਂਦੀ ਆ, ਜਾਂ ਉਸ ਦਾ ਤਬਾਦਲਾ ਹੋ ਜਾਂਦਾ ਆ, ਜਾਂ ਉਸ ਦੀ ਤਕਸੀਮ ਹੋ ਜਾਂਦੀ ਆ, ਤਾਂ ਉਹ ਜਦੋਂ ਹੱਕ ਚੇਂਜ ਹੋ ਜਾਂਦੇ ਨੇ ਤਾਂ ਉਸ ਤਬਦੀਲੀ ਨੂੰ ਹੀ ਇੰਤਕਾਲ ਦਰਜ ਕਿਹਾ ਜਾਂਦਾ ਹੈ। ਤੇ ਉਸ ਨੂੰ ਕਿਵੇਂ ਦਰਜ ਕੀਤਾ ਜਾਂਦਾ ਹੈ, ਉਹ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਤੁਸੀਂ ਆਪਣੀ ਉਹ ਵੀਡੀਓ ਤੇ ਜਾ ਕੇ ਦੇਖ ਸਕਦੇ ਹੋ।
ਸੋ ਉਹਨਾਂ ਖਾਨਿਆਂ ਦੇ ਵਿੱਚ ਜਿਹੜੇ ਉਸਦੇ ਖਾਨੇ ਹੁੰਦੇ ਹਨ, ਉਹ ਕਿੰਨੇ ਖਾਨੇ ਹੁੰਦੇ ਹਨ, ਉਹਨਾਂ ਖਾਨਿਆਂ ਦੇ ਵਿੱਚ ਕਿਵੇਂ ਜਿਹੜੀ ਤਬਦੀਲੀ ਲਿਖੀ ਜਾਂਦੀ ਆ, ਇੰਤਕਾਲ ਦਰਜ ਕੀਤਾ ਜਾਂਦਾ ਹੈ, ਉਸ ਦੇ ਬਾਰੇ ਅੱਜ ਆਪਾਂ ਦੱਸਾਂਗੇ। ਤੇ ਨਾਲ ਹੀ ਤੁਹਾਨੂੰ ਆਪਾਂ ਅੱਜ ਜਿਹੜਾ ਇੱਕ ਦੱਸਾਂਗੇ, ਜਿਹੜੀ ਬੈ ਦੀ ਰਜਿਸਟਰੀ ਕਿਹੜੀ ਹੁੰਦੀ ਆ, ਬੈ ਰਜਿਸਟਰੀ ਕਿਸ ਨੂੰ ਕਿਹਾ ਜਾਂਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਾਕੀ ਵੀ ਦੱਸਾਂਗੇ, ਤਬਾਦਲੇ ਵਾਲੀ ਜਿਹੜੀ ਰਜਿਸਟਰੀ ਹੁੰਦੀ ਆ ਉਸ ਨੂੰ ਕਿਵੇਂ ਲਿਖਿਆ ਜਾਂਦਾ ਹੈ, ਵਿਰਾਸਤ ਵਾਲੀ ਰਜਿਸਟਰੀ ਹੁੰਦੀ ਹੈ ਜਿਹੜੀ ਆਪਣੀ ਜਾਇਦਾਦ ਮਿਲਦੀ ਆ, ਉਸ ਦਾ ਇੰਤਕਾਲ ਕਿਵੇਂ ਦਰਜ ਕੀਤਾ ਜਾਂਦਾ ਹੈ, ਜਾਂ ਤਕਸੀਮ ਵਾਲੀ ਜਿਹੜਾ ਆਪ ਨੂੰ ਹੱਕ ਮਿਲਦੇ ਨੇ ਜ਼ਮੀਨ ਦੇ ਜਾਂ ਕਿਸੇ ਵੀ ਪ੍ਰਾਪਰਟੀ ਦੇ, ਉਸ ਦੇ ਇੰਤਕਾਲ ਕਿਵੇਂ ਦਰਜ ਕੀਤੇ ਜਾਂਦੇ ਹਨ, ਉਹ ਆਪਾਂ ਆਉਣ ਵਾਲੇ ਸਮੇਂ 'ਚ ਦੱਸਾਂਗੇ ਤੁਹਾਨੂੰ। ਅੱਜ ਆਪਾਂ ਜਿਹੜੀ ਗੱਲ ਕਰਾਂਗੇ ਉਹ ਰਜਿਸਟਰ ਬਾਰੇ ਗੱਲ ਕਰਾਂਗੇ, ਉਸ ਦੇ ਖਾਨਿਆਂ ਬਾਰੇ ਗੱਲ ਕਰਾਂਗੇ। ਨਾਲ ਤੁਹਾਨੂੰ ਬੈ ਦੀ ਰਜਿਸਟਰੀ ਦਾ ਬਕਾਇਦਾ ਆਪਾਂ ਤੁਹਾਨੂੰ ਦੱਸਾਂਗੇ, ਬੈ ਦੀ ਰਜਿਸਟਰੀ ਕਿਵੇਂ ਲਿਖੀ ਜਾਂਦੀ ਆ। ਤੇ ਅੱਗੇ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦੱਸਾਂਗੇ ਵੀ ਤੁਸੀਂ ਆਨਲਾਈਨ ਜਾ ਕੇ ਆਪਣੀ ਜਿਹੜੀ ਆ ਬੈ ਦੀ ਰਜਿਸਟਰੀ ਦਾ ਜਿਹੜਾ ਇੰਤਕਾਲ ਆ ਉਹ ਚੈੱਕ ਕਿਵੇਂ ਕਰ ਸਕਦੇ ਹੋ। ਸੋ ਸਾਰਿਆਂ ਦਾ welcome ਆਪਣੇ channel Migrate Properties and Travel ਤੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਇੰਤਕਾਲ ਰਜਿਸਟਰ ਰਹਿੰਦਾ ਹੈ ਜੀ। ਸੋ ਇਹ ਇੰਤਕਾਲ ਜਿਹੜਾ ਰਜਿਸਟਰ ਹੁੰਦਾ ਆ, ਇਹ ਹਰੇਕ ਇੱਕ ਜਿਹੜਾ ਪਟਵਾਰੀ ਹੁੰਦਾ, ਹਰੇਕ ਪਿੰਡ ਦਾ ਇੱਕ ਇੰਤਕਾਲ ਰਜਿਸਟਰ ਰੱਖਿਆ ਜਾਂਦਾ ਪਟਵਾਰੀ ਦੇ ਵੱਲੋਂ। ਸੋ ਸਭ ਤੋਂ ਪਹਿਲਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੰਤਕਾਲ ਰਜਿਸਟਰ, ਇੱਥੇ ਪਿੰਡ ਦਾ ਨਾਮ ਹੁੰਦਾ ਹੈ, ਹੱਦਬਸਤ ਨੰਬਰ। ਸੋ ਆਪਾਂ ਦੱਸਿਆ ਹੋਇਆ ਪਹਿਲਾਂ, ਹਰੇਕ ਪਿੰਡ, ਜਿੰਨੇ ਵੀ ਪਿੰਡ ਹਨ ਪੰਜਾਬ ਦੇ ਵਿੱਚ, ਹਰੇਕ ਪਿੰਡ ਦਾ ਇੱਕ ਨੰਬਰ ਹੁੰਦਾ ਹੈ ਤੇ ਉਸ ਨੂੰ ਹੱਦ ਬਸਤ ਨੰਬਰ ਕਿਹਾ ਜਾਂਦਾ ਹੈ। ਫਿਰ ਤਹਿਸੀਲ, ਫਿਰ ਜ਼ਿਲ੍ਹਾ ਆ ਜਾਂਦਾ ਹੈ। ਸੋ ਇਸ ਤਰ੍ਹਾਂ 15 ਖਾਨੇ ਆ ਜਾਣਗੇ। ਸੋ ਜਿਹੜਾ ਇੰਤਕਾਲ ਰਜਿਸਟਰ ਹੁੰਦਾ ਹੈ ਉਸ ਦੇ 15 ਖਾਨੇ ਹੁੰਦੇ ਹਨ। ਸੋ ਇਹ ਜਿਵੇਂ ਤੁਸੀਂ ਦੇਖ ਰਹੇ ਹੋ 15 ਖਾਨੇ, ਤੇ ਇਹਨਾਂ 15 ਖਾਨਿਆਂ ਦਾ ਰੋਲ ਕੀ ਹੁੰਦਾ ਹੈ, ਉਹ ਆਪਾਂ ਤੁਹਾਨੂੰ ਹੁਣ ਪੜਾਅ ਦਰ ਪੜਾਅ ਸਾਰਾ ਦੱਸਾਂਗੇ। ਸੋ ਜਿਹੜੇ 1 ਤੋਂ 7 ਖਾਨੇ ਹੁੰਦੇ ਹਨ ਇੰਤਕਾਲ ਰਜਿਸਟਰ ਦੇ ਵਿੱਚ, 1 ਤੋਂ ਜਿਹੜੇ 7 ਖਾਨੇ ਹੁੰਦੇ ਹਨ, ਇਹ ਜਮਾਬੰਦੀ ਦੀ ਸੰਬੰਧਿਤ ਖੇਵਟ ਤੋਂ ਹੀ ਮੁਕੰਮਲ ਕੀਤੇ ਜਾਂਦੇ ਹਨ। ਜਿਵੇਂ ਤੁਸੀਂ ਇਹ ਦੇਖ ਰਹੇ ਹੋ 1 ਤੋਂ ਲੈ ਕੇ 7 ਤੱਕ। ਸੋ ਇਹ ਜਿਹੜੇ ਖਾਨੇ ਹੁੰਦੇ ਹਨ ਉਹ ਜਮਾਬੰਦੀ ਦੀ ਜਿਹੜੀ ਸੰਬੰਧਿਤ ਖੇਵਟ ਹੁੰਦੀ ਆ ਉਸ ਤੋਂ ਹੀ ਇਸ ਨੂੰ ਕੰਪਲੀਟ ਕੀਤਾ ਜਾਂਦਾ ਹੈ। 8 ਤੋਂ ਲੈ ਕੇ ਜਿਹੜੇ 12 ਖਾਨੇ ਹੁੰਦੇ ਹਨ, 8, 9, 10, 11, 12, ਸੋ ਇਹ ਜਿਹੜੇ ਖਾਨੇ ਹੁੰਦੇ ਹਨ ਇਹਨਾਂ ਵਿੱਚ ਜਿਹੜਾ ਸੋਧਿਆ ਹੋਇਆ ਇਤਰਾਜ਼ ਹੁੰਦਾ ਹੈ ਉਸ ਨੂੰ ਦਰਜ ਕੀਤਾ ਜਾਂਦਾ ਹੈ, ਜਾਂ ਜਿਹੜਾ ਇੰਤਕਾਲ ਜਿਹੜਾ ਆਪਾਂ ਰਜਿਸਟਰੀ ਬੈ ਦੀ ਕਰਵਾਈ ਹੈ, ਜਿਸ ਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ, ਉਹ ਸਾਰੀ ਜਾਣਕਾਰੀ, ਸਾਰੀ ਇਨਫੋਰਮੇਸ਼ਨ, ਸਾਰਾ ਵੇਰਵਾ 8 ਤੋਂ 12 ਜਿਹੜੇ ਖਾਨੇ ਇਸ ਦੇ ਵਿੱਚ ਦਰਜ ਕੀਤਾ ਜਾਂਦਾ ਹੈ। 13 ਨੰਬਰ ਖਾਨੇ ਦੇ ਵਿੱਚ ਜਿਹੜੀ ਹੁੰਦੀ ਆ ਫਿਰ ਜਿਹੜੀ ਆਪਾਂ ਤੁਹਾਨੂੰ ਅੱਜ ਜਿਹੜਾ ਆਪਾਂ ਦੱਸ ਰਹੇ ਹਾਂ, ਜਿਸ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਬੈ ਦੀ ਰਜਿਸਟਰੀ ਕੀ ਹੁੰਦੀ ਆ ਉਸ ਦੇ ਬਾਰੇ। ਸੋ 13 ਨੰਬਰ ਖਾਨੇ ਦੇ ਵਿੱਚ ਜਿਹੜੀ ਹੁੰਦੀ ਆ ਇੰਤਕਾਲ ਦੀ ਕਿਸਮ ਲਿਖੀ ਜਾਂਦੀ ਆ, ਕਿਹੜੀ ਕਿਸਮ ਆ, ਉਸ ਦੀ ਤਰੀਕ, ਉਸ ਦਾ ਨੰਬਰ ਤੇ ਕਿੰਨੇ ਬਦਲੇ ਦੇ ਵਿੱਚ ਉਹ ਜਿਹੜੀ ਆ ਪ੍ਰਾਪਰਟੀ ਆ ਜਾਂ ਜਾਇਦਾਦ ਆਪਾਂ ਖਰੀਦੀ ਆ, ਉਸ ਦੇ ਬਾਰੇ ਦੱਸਿਆ ਜਾਂਦਾ ਹੈ।
ਜੋ ਖਾਨਾ ਨੰਬਰ 14 ਦੇ ਵਿੱਚ ਜਿਹੜਾ ਆ ਜਾਂਦਾ, ਫਿਰ ਜਿਹੜੀ ਫੀਸ ਲਿਖੀ ਜਾਂਦੀ ਆ, ਤੇ ਖਾਨਾ ਨੰਬਰ 15 ਦੇ ਵਿੱਚ ਜਿਹੜਾ ਹੁੰਦਾ ਪਟਵਾਰੀ ਦੇ ਵੱਲੋਂ ਜਿਹੜਾ ਆਪਣੇ ਸਾਈਨ ਕੀਤੇ ਜਾਂਦੇ ਹਨ, ਪਟਵਾਰੀ ਦੇ ਵੱਲੋਂ ਰਿਪੋਰਟ ਕਰਦਾ ਹੈ, ਤੇ ਨਾਲ ਹੀ ਦੂਸਰੇ ਨੰਬਰ ਤੇ ਜਿਹੜਾ ਕਾਨੂੰਗੋ ਹੁੰਦਾ ਉਹ ਇਸ ਦਾ ਮੁਕਾਬਲਾ ਕਰਨ ਉਪਰੰਤ ਆਪਣੀ ਜਿਹੜੀ ਰਿਪੋਰਟ ਆ ਉਹ ਦਰਜ ਕਰਦਾ ਹੈ। ਸੋ ਇਸ ਤਰ੍ਹਾਂ ਜਿਹੜੇ 15 ਖਾਨੇ ਹੁੰਦੇ ਨੇ। ਜਦੋਂ ਵੀ ਤੁਸੀਂ ਕੋਈ ਇੰਤਕਾਲ ਆਪਣਾ ਚੈੱਕ ਕਰਨ ਜਾਓਗੇ ਪਟਵਾਰੀ ਦੇ ਕੋਲ, ਤਾਂ ਉਸ ਦੇ ਕੋਲ ਇੱਕ ਇੰਤਕਾਲ ਰਜਿਸਟਰਡ ਹੋਵੇਗਾ, ਜਿਸ ਦੇ ਵਿੱਚ ਬਕਾਇਦਾ 1 ਤੋਂ 15 ਖਾਨੇ, ਇਸ ਤਰ੍ਹਾਂ ਦੇ 1 ਤੋਂ 15 ਖਾਨੇ ਹੋਣਗੇ। ਉਹਨਾਂ ਦੇ ਵਿੱਚ ਤੁਹਾਡਾ ਜਿਹੜਾ ਵੀ ਇੰਤਕਾਲ ਤੁਸੀਂ ਆਪਣਾ ਚੈੱਕ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਚੈੱਕ ਕਰ ਸਕਦੇ ਹੋ। ਸੋ ਹੁਣ ਆਪਾਂ ਜਿਹੜੀ ਗੱਲ ਕਰਨੀ ਆ, ਜਿਹੜਾ ਆਪਾਂ ਤੁਹਾਡੇ ਨਾਲ ਤੁਹਾਨੂੰ ਦੱਸਣਾ ਹੈ ਵੀ ਜਿਹੜੀ ਬੈ ਦੀ ਰਜਿਸਟਰੀ ਕਿਹੜੀ ਹੁੰਦੀ ਆ, ਸੋ ਇਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜਾ ਵੀ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ 50% ਦੇ ਕਰੀਬ, ਸੋ ਆਪਾਂ ਤੁਹਾਨੂੰ ਦੱਸਦੇ ਨੇ 50% ਦੇ ਕਰੀਬ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਹਨ, ਉਹ ਬੈ ਦੀਆਂ ਰਜਿਸਟਰੀਆਂ ਹੁੰਦੀਆਂ ਹਨ। ਸੋ ਬੈ ਦੀ ਰਜਿਸਟਰੀ ਕਿਹੜੀ ਹੁੰਦੀ ਹੈ, ਉਸ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਜਦੋਂ ਆਪਾਂ ਕੋਈ ਵੀ ਮਕਾਨ, ਪਲਾਟ, ਕੋਈ ਵੀ ਆਪਾਂ ਜੇ ਕਹਿ ਸਕਦੇ ਹਾਂ ਜ਼ਮੀਨ, ਜਾਇਦਾਦ ਜਾਂ ਕਿਸੇ ਵੀ ਪ੍ਰਕਾਰ ਦੀ ਪ੍ਰਾਪਰਟੀ ਨੂੰ ਆਪਾਂ ਖਰੀਦਦੇ ਹਾਂ ਜਾਂ ਕੋਈ ਵੇਚਦਾ ਤੇ ਕੋਈ ਬੰਦਾ ਉਸ ਨੂੰ ਖਰੀਦਦਾ, ਉਹ ਜਿਹੜੀ ਪ੍ਰਾਪਰਟੀ ਖਰੀਦੀ ਜਾਂਦੀ ਆ ਪੈਸੇ ਦੇ ਕੇ, ਆਪਾਂ ਜਿਸ ਨੂੰ ਕਹਿ ਸਕਦੇ ਹਾਂ ਖਰੀਦੀ ਜਾਂਦੀ ਜਿਹੜੀ ਪ੍ਰਾਪਰਟੀ, SDM ਦਫ਼ਤਰ ਦੇ ਵਿੱਚ ਜਿਸ ਦੀ ਰਜਿਸਟਰੀ ਹੁੰਦੀ ਆ, ਉਸ ਨੂੰ ਬੈ ਦੀ ਰਜਿਸਟਰੀ ਕਿਹਾ ਜਾਂਦਾ ਹੈ। ਸੋ ਬੈ ਦੀ ਰਜਿਸਟਰੀ ਨੂੰ ਕਿਵੇਂ ਲਿਖਿਆ ਜਾਂਦਾ ਖਾਨਿਆਂ ਦੇ ਵਿੱਚ, ਹੁਣ ਆਪਾਂ ਤੁਹਾਨੂੰ ਅੱਗੇ ਚੱਲ ਕੇ ਉਹ ਐਕਸਪਲੇਨ ਕਰਾਂਗੇ। ਸੋ ਜਿਵੇਂ ਇਹ ਆਪਾਂ ਤੁਹਾਨੂੰ ਉਦਾਹਰਨ ਦੇ ਰਾਹੀਂ ਦਿਖਾ ਰਹੇ ਹਾਂ, ਜੇ ਤੁਸੀਂ ਫਸਟ ਟਾਈਮ ਆਪਣੀ ਕੋਈ ਰਜਿਸਟਰੀ ਕਰਵਾਈ ਹੈ ਸ਼ਹਿਰ ਦੇ ਵਿੱਚ ਜਾਂ ਪਿੰਡ ਦੇ ਵਿੱਚ, ਆਪਣੀ ਕੋਈ ਫਸਟ ਟਾਈਮ ਰਜਿਸਟਰੀ ਕਰਵਾਈ ਹੈ ਤੇ ਬੈ ਦੀ ਰਜਿਸਟਰੀ ਕਰਵਾਈ ਹੈ, ਤੇ ਬੈ ਦਾ ਇੰਤਕਾਲ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ, ਉਸ ਦੇ ਬਾਰੇ ਆਪਾਂ ਤੁਹਾਨੂੰ ਹੁਣ ਸਟੈਪ ਬਾਈ ਸਟੈਪ ਅੱਗੇ ਸਾਰਾ ਦੱਸਾਂਗੇ। ਇਸ ਤੋਂ ਅੱਗੇ ਫਿਰ ਆਪਾਂ ਤੁਹਾਨੂੰ ਆਨਲਾਈਨ ਵੀ ਚੈੱਕ ਕਰਕੇ ਦਿਖਾਵਾਂਗੇ। ਜੇ ਤੁਸੀਂ ਫਸਟ ਟਾਈਮ ਆਪਣੀ ਕੋਈ ਰਜਿਸਟਰੀ ਬੈ ਦੀ ਕਰਵਾਈ ਆ ਤੇ ਉਸ ਦਾ ਇੰਤਕਾਲ ਦਰਜ ਕਰਨਾ ਦਿੱਤਾ ਹੋਇਆ ਹੈ ਤੇ ਤੁਸੀਂ ਉਸ ਨੂੰ ਚੈੱਕ ਕਰਨਾ ਚਾਹੁੰਦੇ ਹੋ ਆਨਲਾਈਨ ਘਰ ਬੈਠੇ, ਉਹ ਕਿਵੇਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਇਸ ਤੋਂ ਅੱਗੇ ਦੱਸਾਂਗੇ। ਸੋ ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਸੋ ਇਸ ਦੇ ਵਿੱਚ ਆਪਾਂ ਜੀ ਗੱਲ ਕਰਦੇ ਹਾਂ, ਜਿਵੇਂ ਜੋਗਾ ਸਿੰਘ, ਹਰਦਿੱਤ ਸਿੰਘ, ਬਘੇਲ ਸਿੰਘ, ਜੀਵਨ ਸਿੰਘ ਪੁੱਤਰ ਪੂਰਨ ਸਿੰਘ ਪੁੱਤਰ ਹਰੀ ਸਿੰਘ ਬਾ ਹਿੱਸਾ ਬਰਾਬਰ। ਸੋ ਇਹ ਇਸ ਦੇ ਪਹਿਲੇ ਮਾਲਕ ਹਨ ਜਿਨ੍ਹਾਂ ਨੇ ਆਪਣੀ ਜਿਹੜੀ ਆ 8 ਕਨਾਲ ਜਿਹੜੀ ਜ਼ਮੀਨ ਆ, ਉਹ ਜਿਹੜੀ ਆ ਉਹ ਮਲਕੀਤ ਸਿੰਘ ਗੁਰਨਾਮ ਸਿੰਘ ਪੁੱਤਰ ਹਰਨਾਮ ਸਿੰਘ ਨੂੰ ਜਿਹੜੀ ਵੇਚੀ ਆ, ਤੇ ਇਹ ਜਿਹੜੀ ਵੇਚੀ ਆ ਉਹ 20 ਲੱਖ ਰੁਪਏ 'ਚ ਵੇਚੀ ਆ, ਤੇ ਇਸ ਨੂੰ ਬੈ ਦੀ ਰਜਿਸਟਰੀ ਕਹਿੰਦੇ ਹਨ। ਸੋ ਇਸ ਦਾ ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਸਾਰਾ ਦਿਖਾਵਾਂਗੇ। ਸੋ 1 ਤੋਂ 10 ਦੇ ਵਿੱਚ, 1 ਤੋਂ ਸੌਰੀ 7 ਦੇ ਵਿੱਚ ਜਿਹੜੇ ਪਹਿਲੀ ਜਿਹੜੀ ਜਮਾਬੰਦੀ ਦੀ ਖੇਵਟ ਦੇ ਜਿਹੜੀ ਜਮਾਬੰਦੀ ਹੁੰਦੀ ਆ, ਉਸ ਦੀ ਸੰਬੰਧਿਤ ਖੇਵਟ ਤੋਂ ਹੀ ਮੁਕੰਮਲ ਕੀਤੀ ਜਾਂਦੀ ਆ। ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਸਿੰਪਲ ਸ਼ਬਦਾਂ ਦੇ ਵਿੱਚ, ਜਿਹੜੇ ਪਹਿਲੇ ਮਾਲਕ ਹਨ ਉਹਨਾਂ ਦਾ ਸਾਰਾ ਵੇਰਵਾ ਲਿਖਿਆ ਜਾਂਦਾ ਹੈ। ਜਿਵੇਂ ਸਾਰਾ ਤੁਸੀਂ ਦੇਖ ਰਹੇ ਹੋ। ਸੋ ਇੱਥੇ ਜਿਹੜੇ ਪਹਿਲੇ ਮਾਲਕ ਹੋਣਗੇ, ਮਾਲਕ ਦਾ ਵੇਰਵਾ, ਸੋ ਇੱਥੇ ਉਹਨਾਂ ਦਾ ਸਾਰਾ ਨਾਮ ਆ ਜਾਏਗਾ। ਇੱਕ ਹੋਰ ਚੀਜ਼, ਜੇ ਤੁਸੀਂ ਕੋਈ ਵੀ ਪ੍ਰਾਪਰਟੀ ਲਈ ਆ ਤਾਂ ਉਸ ਦਾ ਤੁਸੀਂ ਪੁਰਾਣਾ ਜਿਹੜੇ ਮਾਲਕ ਨੇ ਉਹਨਾਂ ਦਾ ਵੀ ਇੰਤਕਾਲ ਇੱਥੇ ਚੈੱਕ ਕਰ ਸਕਦੇ ਹੋ। ਸੋ ਇਸ ਜਗ੍ਹਾ ਤੇ, ਸੋ ਇਹ ਜੇ ਇਸ ਦੇ ਪੁਰਾਣੇ ਮਾਲਕ ਹਨ ਜਿਨ੍ਹਾਂ ਨੇ ਆਪਣੀ ਪ੍ਰਾਪਰਟੀ ਹੁਣ ਵੇਚੀ ਆ, ਸੋ ਉਹਨਾਂ ਦੀ ਸਾਰੀ ਡਿਟੇਲ ਲਿਖੀ ਹੋਈ ਆ। ਤੇ ਇੱਥੇ ਜਿਹੜਾ 5 ਨੰਬਰ ਖਾਨੇ ਵਿੱਚ ਕਾਸ਼ਤਕਾਰ ਦਾ ਨਾਮ, ਵੀ ਇਹ ਆਪ ਜਿਹੜੇ ਬੰਦੇ ਹਨ, ਜਿਹੜੇ ਮਾਲਕ ਸੀਗੇ, ਇਹ ਆਪ ਜ਼ਮੀਨ ਕਾ ਉੱਥੇ ਵਾਹੀ ਕਰ ਰਹੇ ਸਨ, ਆਪ ਉਸ ਨੂੰ ਸੰਭਾਲ ਰਹੇ ਸਨ, ਤਾਂ ਇੱਥੇ ਖੁਦ ਕਾਗਜ਼ ਆ ਜਾਏਗਾ। ਇਸ ਤੋਂ ਅੱਗੇ ਇੱਥੇ ਨੰਬਰ, ਖੇਤ, ਰਕਬਾ ਅਤੇ ਕਿਸਮ, ਜ਼ਮੀਨ ਦੀ ਕਿਸਮ, ਕਿਹੜੀ ਜ਼ਮੀਨ ਹੈ, ਇਸ ਦੇ ਬਾਰੇ ਆਪਾਂ ਅੱਗੇ ਵੀਡੀਓ ਬਣਾਵਾਂਗੇ, ਉਸ ਦੇ ਵਿੱਚ ਦੱਸਾਂਗੇ ਕਿੰਨੇ ਕਿੰਨੇ ਕਿਹੜੇ ਕਿਹੜੇ ਤਰ੍ਹਾਂ ਦੀ ਜ਼ਮੀਨ ਹੁੰਦੀ ਆ। ਸੋ ਇਹ ਚਾਹੀ ਜ਼ਮੀਨ ਆ। ਸੋ ਇਸ ਦੇ ਵਿੱਚ ਦੱਸਿਆ 2/22 8 ਕਨਾਲ, ਇੱਥੇ ਮਾਮਲਾ ਆ ਗਿਆ, ਇੱਥੇ ਨੰਬਰ, ਖਾਤਾ, ਜਮਾਬੰਦੀ ਆ ਜਾਏਗੀ। ਸੋ ਇੱਥੋਂ ਤੱਕ ਜਿਹੜੀ ਆ ਪੁਰਾਣੇ ਮਾਲਕਾਂ ਦੀ ਡਿਟੇਲ ਰਹੇਗੀ 1 ਤੋਂ 8 ਤੱਕ। ਸੋ 1 ਤੋਂ 7 ਤੱਕ, 8 ਤੋਂ ਲੈ ਕੇ 12 ਤੱਕ ਨਵੇਂ ਮਾਲਕਾਂ ਦਾ ਵੇਰਵਾ ਆ ਜਾਏਗਾ। ਸੋ ਇੱਥੇ ਜਿਵੇਂ ਜਿਹੜੇ ਬੰਦਿਆਂ ਨੇ ਜ਼ਮੀਨ ਇਹ ਖਰੀਦੀ ਸੀਗੀ 8 ਕਨਾਲ, ਮਲਕੀਤ ਸਿੰਘ ਨੇ ਖਰੀਦੀ ਸੀ, ਗੁਰਨਾਮ ਸਿੰਘ ਪੁੱਤਰ ਹਰਨਾਮ ਸਿੰਘ ਪੁੱਤਰ ਹਰੀ ਸਿੰਘ, ਇਹਨਾਂ ਨੇ ਜਿਹੜੀ ਜੋਗਿੰਦਰ ਸਿੰਘ ਹਰਦਿੱਤ ਸਿੰਘ ਤੋਂ 8 ਕਨਾਲ ਜ਼ਮੀਨ ਖਰੀਦੀ ਸੀ, ਇਹ ਆਪ ਹੀ ਇਹ ਇੱਥੇ ਇਹਨਾਂ ਦੀ ਡਿਟੇਲ ਆ ਜਾਏਗੀ। ਤੇ ਇਸ ਤੋਂ ਅੱਗੇ ਜ਼ਮੀਨ ਦੀ ਡਿਟੇਲ ਆ ਜਾਏਗੀ, ਜਿਵੇਂ ਇੱਥੇ ਕਿੰਨੀ ਜ਼ਮੀਨ ਲਈ ਆ, ਉਨੀ ਹੀ ਜ਼ਮੀਨ ਇੱਥੇ ਐਡ ਹੋਈ ਆ, ਜਾਂ ਤੁਸੀਂ ਕੋਈ ਪਲਾਟ ਲਿਆ, ਉਨੇ ਗਜ ਹੀ ਪਲਾਟ ਇੱਥੇ ਐਡ ਹੋਇਆ। ਇੱਥੇ ਇਸ ਤੋਂ ਅੱਗੇ ਜਿਹੜਾ ਆ ਮਾਮਲਾ ਆ ਜਾਏਗਾ। 13 ਨੰਬਰ ਖਾਨੇ ਦੇ ਵਿੱਚ ਜਿਹੜੀ ਫਿਰ ਤੁਹਾਡੀ ਜਿਹੜੀ ਤੁਸੀਂ ਦੇਖ ਰਹੇ ਹੋ, 13 ਨੰਬਰ ਖਾਨੇ ਦੇ ਇੰਤਕਾਲ ਦੀ ਕਿਸਮ ਆ ਜਾਏਗੀ। ਜਿਵੇਂ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਜਿਹੜੀ ਵੀ ਬੈ ਵਾਲੀ ਰਜਿਸਟਰੀ ਕਿਹੜੀ ਹੁੰਦੀ ਹੈ, ਉੱਥੇ ਬਕਾਇਦਾ ਲਿਖਿਆ ਜਾਂਦਾ ਹੈ। ਇੱਥੇ ਫਿਰ ਇੰਤਕਾਲ ਦੀ ਕਿਸਮ ਲਿਖੀ ਜਾਏਗੀ, ਤਰੀਕ ਇੰਤਕਾਲ ਲਿਖਿਆ ਜਾਏਗਾ। ਜਿਵੇਂ ਇਹ ਤੁਸੀਂ ਦੇਖ ਰਹੇ ਹੋ, ਬੈ ਬਰੂਆ ਵਸੀਕਾ ਨੰਬਰ, ਬੈ ਬਰੂਆ ਵਸੀਕਾ ਨੰਬਰ ਆ ਜਾਏਗਾ, ਮਿਤੀ ਆ ਜਾਏਗੀ, ਕਿੰਨੇ ਜਿਹੜੀ ਤੁਸੀਂ 8 ਕਨਾਲ ਜ਼ਮੀਨ ਲਈ ਆ ਉਹ ਕਿੰਨੇ ਸਰਕਾਰੀ ਕਿੰਨੀ ਫੀਸ ਦੇ ਵਿੱਚ ਲਈ ਆ। ਸੋ ਇਹਨਾਂ ਨੇ ਲਿਖਿਆ 20 ਲੱਖ। ਤੁਸੀਂ ਜੇ ਕੋਈ ਵੀ ਪ੍ਰਾਪਰਟੀ ਲਈ ਆ, ਕਿੰਨੇ ਦੀ ਲਈ ਆ, ਉਹ ਵੀ ਬਕਾਇਦਾ ਤੁਹਾਡੀ ਉੱਥੇ ਇੰਤਕਾਲ ਦੇ ਥੱਲੇ ਲਿਖਿਆ ਜਾਏਗਾ। ਇਸ ਤੋਂ ਅੱਗੇ ਫੀਸ ਆ ਜਾਏਗੀ। ਫੀਸ ਤੋਂ ਅੱਗੇ ਜਿਹੜਾ ਆ ਫਿਰ ਜਿਹੜਾ ਪਟਵਾਰੀ ਹੁੰਦਾ ਉਹ ਆਪਣੀ ਰਿਪੋਰਟ ਦਰਜ ਕਰਦਾ, ਤੇ ਉਸ ਤੋਂ ਬਾਅਦ ਜਿਹੜਾ ਕਾਨੂੰਗੋ ਹੁੰਦਾ ਉਹ ਮੁਕਾਬਲਾ ਕਰਕੇ ਜਿਹੜਾ ਇਤਰਾਜ਼ ਆ ਉਸ ਨੂੰ ਠੀਕ ਪਾਇਆ ਗਿਆ ਹੈ ਤੇ ਉਸ ਦੇ ਨੀਚੇ ਆਪਣੇ ਜਿਹੜੇ ਸਾਈਨ ਕਰ ਦਿੰਦਾ। ਸੋ ਇਸ ਤਰੀਕੇ ਦੇ ਨਾਲ ਜਿਹੜੀ ਬੈ ਦੀ ਰਜਿਸਟਰੀ ਹੁੰਦੀ ਆ। ਤੇ ਜੇ ਤੁਸੀਂ ਜਿਵੇਂ ਆਪਾਂ ਦੱਸਿਆ 50% ਤੋਂ ਉੱਪਰ, 50% ਤੋਂ ਉੱਪਰ ਜਿਹੜੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਬੈ ਦੀਆਂ ਰਜਿਸਟਰੀਆਂ ਹੁੰਦੀਆਂ ਨੇ। ਸੋ ਤੁਸੀਂ ਕੋਈ ਵੀ ਮਕਾਨ, ਪਲਾਟ, ਘਰ, ਕੋਈ ਜਾਇਦਾਦ, ਕੋਈ ਜ਼ਮੀਨ ਤੁਸੀਂ ਖਰੀਦੀ ਹੈ ਤਾਂ ਉਸ ਨੂੰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਤੇ ਇਸ ਤਰੀਕੇ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਜੇ ਤੁਸੀਂ ਬੈ ਦੀ ਰਜਿਸਟਰੀ ਕਰਵਾਈ ਹੈ।
ਸੋ ਇਸ ਦੇ ਵਿੱਚ ਆਪਾਂ ਦੱਸਾਂਗੇ, ਜਦੋਂ ਇਹ ਆਨਲਾਈਨ ਤੁਸੀਂ ਇਹਨੂੰ ਚੈੱਕ ਕਰੋਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਇਹ ਆ ਜਾਏਗਾ, ਜਿਹੜੀ ਜਮ੍ਹਾਂਬੰਦੀ ਦੀ ਕਾਪੀ ਆਏਗੀ ਲਾਲ ਅੱਖਰਾਂ ਦੇ ਵਿੱਚ। ਹੁਣ ਅੱਜ ਕੱਲ੍ਹ ਜਿਵੇਂ ਆਨਲਾਈਨ ਆਉਂਦੀ ਹੈ ਤਾਂ ਉਹ ਇਸ ਤਰੀਕੇ ਦੇ ਨਾਲ ਆਨਲਾਈਨ ਜਿਹੜੀ ਹੈ ਤੁਸੀਂ ਉਸ ਨੂੰ ਚੈੱਕ ਕਰ ਸਕਦੇ ਹੋ। ਇਸ ਨੂੰ ਆਪਾਂ ਤੁਹਾਨੂੰ ਆਨਲਾਈਨ ਅੱਗੇ ਜਾ ਕੇ ਚੈੱਕ ਕਰਕੇ ਵਿਖਾਵਾਂਗੇ। ਸੋ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਸੋ ਜਿਵੇਂ ਤੁਸੀਂ ਆਪਣੀ ਬੈ ਦੀ ਰਜਿਸਟਰੀ ਕਰਵਾਈ ਹੈ ਤਾਂ ਉਸ ਇੰਤਕਾਲ ਨੂੰ ਜਿਹੜਾ ਤੁਸੀਂ ਦਰਜ ਕਰਨਾ ਦਿੱਤਾ ਪਟਵਾਰੀ ਦੇ ਕੋਲ, ਉਸ ਨੂੰ ਤੁਸੀਂ ਆਨਲਾਈਨ ਕਿਵੇਂ ਚੈੱਕ ਕਰ ਸਕਦੇ ਹੋ। ਸੋ ਜੇ ਤੁਸੀਂ ਫਸਟ ਟਾਈਮ ਆਪਣੀ ਕੋਈ ਰਜਿਸਟਰੀ ਕਰਵਾਈ ਆ ਸ਼ਹਿਰ ਦੇ ਵਿੱਚ ਜਾਂ ਪਿੰਡ ਦੇ ਵਿੱਚ, ਉਸ ਨੂੰ ਜੇ ਤੁਸੀਂ ਆਨਲਾਈਨ ਚੈੱਕ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ, ਤਾਂ ਤੁਸੀਂ ਇਸ ਤਰ੍ਹਾਂ ਗੂਗਲ ਤੇ ਜਾਣਾ ਹੈ ਤੇ ਈਜ਼ੀ ਜਮ੍ਹਾਂਬੰਦੀ ਰਾਈਟ ਡਾਊਨ ਕਰੋਗੇ ਤਾਂ, ਜਾਂ ਆਪਾਂ ਰਾਈਟ ਡਾਊਨ ਪਹਿਲਾਂ ਆਲਰੇਡੀ ਕੀਤਾ ਹੋਇਆ ਸੀ, ਤੇ ਇਸ ਤਰ੍ਹਾਂ ਦਾ ਜਿਹੜਾ ਉੱਪਰ ਆ ਜਾਏਗਾ। ਤੁਸੀਂ ਇੱਕ ਚੀਜ਼ ਧਿਆਨ ਰੱਖਣੀ ਹੈ, ਇਸ ਦੇ ਨੀਚੇ ਵੀ ਲਿੰਕ ਆਉਂਦੇ ਹਨ ਜਿਹੜੇ ਸਹੀ ਨਹੀਂ ਹੁੰਦੇ। ਤੁਸੀਂ ਸਭ ਤੋਂ ਪਹਿਲੇ ਵਾਲਾ ਲਿੰਕ ਹੋਏਗਾ ਜਿੱਥੇ ਇਸ ਤਰ੍ਹਾਂ ਗ੍ਰੀਨ ਜਿਹੜਾ ਉਹ ਜਿਹੜਾ ਸਰਕਲ ਹੋਏਗਾ, ਤੇ ਉਸ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਹੋਏਗਾ ਜਿਸ ਦੇ ਵਿੱਚ jamabandi.punjab.gov.in, ਉਸ ਦੇ ਉੱਪਰ ਹੀ ਕਲਿੱਕ ਕਰਨਾ ਹੈ। ਸੋ ਉਸ ਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਇਸ ਤਰ੍ਹਾਂ ਦਾ ਜਿਹੜਾ ਇੱਕ ਪੇਜ ਓਪਨ ਹੋ ਜਾਏਗਾ। ਇਸ ਦੇ ਸੰਬੰਧ ਦੇ ਵਿੱਚ ਆਪਾਂ ਇੱਕ ਫੁੱਲ ਵੀਡੀਓ ਬਣਾਈ ਆ, ਜਿਸ ਦਾ ਸਕਰੀਨ ਦੇ ਉੱਪਰ ਤੁਸੀਂ ਹੁਣ ਦੇਖ ਰਹੇ ਹੋ। ਸੋ ਉੱਥੇ ਜਾ ਕੇ ਤੁਸੀਂ ਇਸ ਦੀ ਫੁੱਲ ਵੀਡੀਓ ਵੀ ਦੇਖ ਸਕਦੇ ਹੋ। ਤੁਸੀਂ ਇਸ ਪੋਰਟਲ ਨੂੰ ਕਿਵੇਂ ਯੂਜ਼ ਕਰਨਾ ਹੈ, ਆਪਣਾ WhatsApp ਤੇ ਜਮ੍ਹਾਂਬੰਦੀ ਕਿਵੇਂ ਦੇਖਣੀ ਹੈ, ਵਿਰਾਸਤ ਦਾ ਇੰਤਕਾਲ ਕਿਵੇਂ ਕਰਨਾ ਹੈ, ਵਸੀਕੇ ਆਧਾਰ ਤੇ ਇੰਤਕਾਲ ਕਿਵੇਂ ਦੇਖਣਾ ਹੈ, ਫਰਦ ਬਦਰ ਆਪਣਾ ਨਾਮ ਵਗੈਰਾ ਕੋਈ ਚੇਂਜ ਕਰਨਾ ਚਾਹੁੰਦੇ ਹੋ, ਐਡਰੈਸ ਵਗੈਰਾ, ਸਪੈਲਿੰਗ ਵਗੈਰਾ, ਉਹ ਤੁਸੀਂ ਕਿਵੇਂ ਚੇਂਜ ਕਰ ਸਕਦੇ ਹੋ, ਉਸ ਦੇ ਬਾਰੇ ਆਪਾਂ ਇੱਕ ਕੰਪਲੀਟ ਵੀਡੀਓ ਬਣਾਈ ਆ। ਤੁਸੀਂ ਉਹ ਜਾ ਕੇ ਉੱਥੇ ਜਾ ਕੇ ਆਪਣੇ ਵੀਡੀਓ ਨੂੰ ਸਰਚ ਕਰਕੇ ਆਪਣੇ YouTube ਜਾਂ Facebook ਦੇ ਉੱਪਰ ਦੇਖ ਸਕਦੇ ਹੋ। ਸੋ ਹੁਣ ਆਪਾਂ ਜਿਵੇਂ ਇੰਤਕਾਲ ਦੇ ਬਾਰੇ ਅੱਜ ਗੱਲ ਕਰ ਰਹੇ ਹਾਂ, ਸੋ ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਇੰਤਕਾਲ ਕਿਵੇਂ ਦੇਖ ਸਕਦੇ ਹੋ ਆਨਲਾਈਨ। ਸੋ ਇਸ ਤਰ੍ਹਾਂ ਇੰਤਕਾਲ ਦੇ ਉੱਪਰ ਕਲਿੱਕ ਕਰੋਗੇ ਸਾਈਡ ਦੇ ਉੱਪਰ, ਤੇ ਜੋ ਇਸ ਤਰ੍ਹਾਂ ਕਲਿੱਕ ਕਰੋਗੇ ਤਾਂ ਫਿਰ ਤੁਹਾਡੇ ਅੱਗੇ ਇੱਕ ਜਾ ਕੇ ਸਾਈਟ ਓਪਨ ਹੋਏਗੀ। ਆਪਾਂ ਟਰਾਈ ਕਰਾਂਗੇ, ਥੋੜਾ ਟਾਈਮ ਲੱਗ ਰਿਹਾ। ਸੋ ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਜੇ ਫਸਟ ਟਾਈਮ ਆਪਣੀ ਰਜਿਸਟਰੀ ਕਰਾ ਰਹੇ ਹੋ ਤਾਂ ਬੈ ਦੀ ਰਜਿਸਟਰੀ ਕਰਾ ਰਹੇ ਹੋ ਤੇ ਉਸ ਦੇ ਬਾਰੇ ਆਪਾਂ ਸਾਰਾ ਤੁਹਾਨੂੰ ਐਕਸਪਲੇਨ ਕੀਤਾ। ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਵਿਰਾਸਤ ਦੀ ਜਿਹੜਾ ਇੰਤਕਾਲ ਆ ਉਹ ਕਿਵੇਂ ਦਰਜ ਕੀਤਾ ਜਾਂਦਾ ਹੈ, ਤਕਸੀਮ ਦਾ ਇੰਤਕਾਲ ਆ ਉਹ ਕਿਵੇਂ ਦਰਜ ਕੀਤਾ ਜਾਂਦਾ ਹੈ, ਹਿਬਤਨਾਮੇ ਦਾ ਇੰਤਕਾਲ ਕਿਵੇਂ ਦਰਜ ਕੀਤਾ ਜਾਂਦਾ ਹੈ, ਰਹਿਨ ਦਾ ਇੰਤਕਾਲ ਕਿਵੇਂ ਦਰਜ ਕੀਤਾ ਜਾਂਦਾ ਹੈ, ਪਟੇਨਾਮੇ ਦਾ ਇੰਤਕਾਲ ਕਿਵੇਂ ਦਰਜ ਕੀਤਾ ਜਾਂਦਾ ਹੈ, ਉਸ ਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਸਟੈਪ ਬਾਈ ਸਟੈਪ ਤੁਹਾਨੂੰ ਦੱਸਦੇ ਚੱਲਾਂਗੇ। ਸੋ ਇਸ ਤਰ੍ਹਾਂ ਜਦੋਂ ਤੁਸੀਂ ਕਲਿੱਕ ਕਰੋਗੇ ਓਪਨ ਹੋ ਜਾਏਗਾ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਜ਼ਿਲ੍ਹਾ ਸਿਲੈਕਟ ਕਰੋਗੇ। ਮੰਨ ਲਓ ਆਪਾਂ ਜ਼ਿਲ੍ਹਾ ਸਿਲੈਕਟ ਕਰਦੇ ਹਾਂ, ਜੇ ਆਪਾਂ ਇਹ ਪਟਿਆਲਾ ਸਿਲੈਕਟ ਕਰ ਲੈਂਦੇ ਹਾਂ ਜੀ।
ਜੇ ਪਟਿਆਲਾ ਸਿਲੈਕਟ ਕਰੋਗੇ, ਫਿਰ ਅੱਗੇ ਚੱਲ ਕੇ ਆਪਾਂ ਜਿਵੇਂ ਤੁਹਾਡਾ ਕੋਈ ਵੀ ਅੱਗੇ ਹੈਗਾ ਆ ਜਿਹੜਾ ਤਹਿਸੀਲ ਆ, ਉਹ ਤੁਸੀਂ ਤਹਿਸੀਲ ਇਸ ਤੇ ਆਪਣੀ ਫਿਲ ਕਰਨੀ ਹੈ। ਆਪਾਂ ਪਟਿਆਲਾ ਹੀ ਫਿਲ ਕਰਦੇ ਹਾਂ। ਫਿਰ ਇੱਥੇ ਪਿੰਡ, ਵੀ ਉਹ ਕਿਸ ਪਿੰਡ ਦਾ ਰਕਬਾ ਹੈ। ਸ਼ਹਿਰ 'ਚ ਆ ਤਾਂ ਸ਼ਹਿਰ ਦਾ ਤੁਸੀਂ ਦੱਸਣਾ ਹੈ, ਪਿੰਡ ਆ ਤਾਂ ਪਿੰਡ ਦਾ ਦੱਸਣਾ ਹੈ। ਆਪਾਂ ਇੱਥੇ ਪਿੰਡ ਦਾ ਨਾਮ ਪਾਉਂਦੇ ਹਾਂ। ਜਿਵੇਂ ਤੁਹਾਡਾ ਕੋਈ ਵੀ ਪਿੰਡ ਆ, ਤੁਸੀਂ ਜਿਸ ਦਾ ਨਾਮ, ਜਿਹੜੇ ਪਿੰਡ ਦਾ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਜਾਂ ਜਿਹੜੇ ਸ਼ਹਿਰ ਦੇ ਜਿਸ ਇਲਾਕੇ 'ਚ ਤੁਸੀਂ ਲਈ ਆ ਉਸ ਦਾ ਚੈੱਕ ਕਰਨਾ ਚਾਹੁੰਦੇ ਹੋ, ਤੇ ਤੁਹਾਨੂੰ ਉਸ ਦਾ ਚੈੱਕ, ਤੁਸੀਂ ਉਸ ਦਾ ਪਿੰਡ ਦਾ ਨਾਮ ਜਾਂ ਸ਼ਹਿਰ ਦਾ ਨਾਮ ਪਾ ਕੇ ਤੁਸੀਂ ਕਲਿੱਕ ਕਰੋਗੇ। ਸੋ ਇੱਥੇ ਜਾ ਕੇ ਫਿਰ ਅੱਗੇ ਈਅਰ ਤੇ ਜਾ ਕੇ ਕਿਹੜੇ ਈਅਰ ਦੀ ਚੈੱਕ ਕਰਨਾ ਚਾਹੁੰਦੇ ਹੋ, ਕਿਹੜੇ ਸਾਲ ਦਾ ਇੰਤਕਾਲ ਚੈੱਕ ਕਰਨਾ ਚਾਹੁੰਦੇ ਹੋ, ਕਿੰਨਾ ਪੁਰਾਣਾ ਇੰਤਕਾਲ ਚੈੱਕ ਕਰਨਾ ਚਾਹੁੰਦੇ ਹੋ। ਸੋ ਆਪਾਂ ਲੇਟੈਸਟ ਚੈੱਕ ਕਰਨਾ ਹੈ। ਇਸ ਤੋਂ ਬਾਅਦ ਤੁਸੀਂ ਜਿਹੜੀ ਚੋਣ ਆ ਉਸ ਤੇ ਸਿਲੈਕਟ ਕਰੋਗੇ, ਇੱਥੇ ਤੁਹਾਡਾ ਆ ਜਾਏਗਾ ਇੰਤਕਾਲ ਨੰਬਰ। ਜਿਹੜਾ ਵੀ ਤੁਹਾਡਾ ਇੰਤਕਾਲ ਨੰਬਰ ਆ, ਉਹਦੀ ਚੂਜ਼ ਇੱਥੇ ਕਲਿੱਕ ਕਰੋਗੇ। ਇਸ ਤੋਂ ਬਾਅਦ ਤੁਸੀਂ ਜਦੋਂ ਨੀਚੇ ਜਾਓਗੇ ਤਾਂ ਇਸ ਤਰ੍ਹਾਂ ਨੀਚੇ ਜਾਂਦੇ ਜਾਂਦੇ ਜਿਹੜਾ ਵੀ ਤੁਹਾਡਾ ਇੰਤਕਾਲ ਨੰਬਰ ਆ, ਰਜਿਸਟਰੀ ਦੇ ਉੱਪਰ ਬਕਾਇਦਾ ਤੁਹਾਡਾ ਲਿਖਿਆ ਜਾਂਦਾ ਜਾਂ ਤੁਹਾਨੂੰ ਪਟਵਾਰੀ ਦੇ ਵੱਲੋਂ ਦਿੱਤਾ ਜਾਏਗਾ, ਉਹ ਤੁਸੀਂ ਇੱਥੇ ਲਿਖਣਾ ਹੈ। ਜੇ ਮੰਨ ਲਓ ਆਪਾਂ ਕੋਈ ਵੀ ਇੱਥੇ ਕਲਿੱਕ ਕਰਦੇ ਹਾਂ ਤੇ ਇਸ ਤੋਂ ਬਾਅਦ ਜਦੋਂ ਤੁਸੀਂ ਇੰਤਕਾਲ ਦਾ ਆਪਣਾ ਨੰਬਰ ਪਾਓਗੇ, ਵਸੀਕਾ ਨੰਬਰ ਪਾਓਗੇ, ਤਾਂ ਇਸ ਤੋਂ ਬਾਅਦ ਜਿਹੜੀ ਆ ਕੈਪਸ਼ਨ ਦੇ ਵਿੱਚ ਜਿਹੜੀ ਆ ਰਿਹਾ, ਇਹ ਤੁਸੀਂ ਧਿਆਨ ਰੱਖਣਾ ਹੈ। ਜੇ ਵੱਡੇ ਅੱਖਰ ਹਨ ਤਾਂ ਵੱਡੇ ਤੁਸੀਂ ਇਸ ਦੇ ਵਿੱਚ ਫਿਲ ਕਰਨੇ ਹਨ, ਜੇ ਛੋਟੇ ਹਨ ਤਾਂ ਛੋਟੇ ਇਸ ਦੇ ਵਿੱਚ ਫਿਲ ਕਰਨੇ ਹਨ। ਜੇ ਇਹਨੂੰ ਫਿਲ ਕਰ ਦੋਗੇ, ਇਸ ਤੋਂ ਬਾਅਦ ਤੁਸੀਂ ਰਿਪੋਰਟ ਦੇਖੋ ਤੇ ਚੈੱਕ ਕਰੋਗੇ। ਵਿਊ ਰਿਪੋਰਟ ਤੇ ਜਦੋਂ ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਤੁਹਾਡੇ ਅੱਗੇ ਜਿਹੜੀ ਆ ਜਮਾਬੰਦੀ ਇੱਕ ਪੂਰੀ ਖੁੱਲ੍ਹ ਕੇ ਆ ਜਾਏਗੀ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਸੋ ਇਹ ਇੱਕ ਜਮਾਬੰਦੀ ਪੂਰੀ ਆ ਜਾਏਗੀ ਜਿਹੜੀ ਆਪਾਂ ਤੁਹਾਨੂੰ ਦੱਸ ਰਹੇ ਸੀ, ਜਿਸ ਦਾ ਆਪਾਂ ਤੁਹਾਨੂੰ ਇੱਕ ਪ੍ਰਿੰਟ ਵੀ ਦਿਖਾਇਆ ਸੀ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਸੋ ਇਸ ਤਰ੍ਹਾਂ ਦਾ ਰੈੱਡ ਅੱਖਰਾਂ ਦੇ ਵਿੱਚ ਤੁਹਾਡਾ ਜਿਹੜਾ ਆ ਉਹ ਜਿਹੜਾ ਵਸੀਕੇ ਦੀ ਜਿਹੜੀ ਜਾਣਕਾਰੀ ਸਾਰੀ ਲਿਖੀ ਹੋਵੇਗੀ, ਜਿਹੜੀ ਆਪਾਂ ਤੁਹਾਨੂੰ ਦੱਸ ਰਹੇ ਸੀਗੇ। ਸੋ ਇਹ ਵੀ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦਿਖਾ ਰਹੇ ਸੀਗੇ, ਦੇਖੋ 1 ਤੋਂ ਲੈ ਕੇ 15 ਜੀ। ਸੋ 7 ਦੇ ਵਿੱਚ ਪਿਛਲਿਆਂ ਦੀ ਸਾਰੀ ਇਨਫੋਰਮੇਸ਼ਨ ਹੋਵੇਗੀ, ਜਿਹੜੇ ਵੀ ਇਸ ਦੇ ਮਾਲਕ ਰਿਹਾ, ਤੇ 8 ਤੋਂ ਲੈ ਕੇ 12 ਦੇ ਵਿੱਚ ਜਿਹੜੇ ਨਵੇਂ ਮਾਲਕ ਬਣੇ ਹਨ ਉਹਨਾਂ ਦੀ ਡਿਟੇਲ ਆ ਜਾਵੇਗੀ। 13 ਦੇ ਵਿੱਚ ਜਿਹੜਾ ਤੁਹਾਡਾ ਵਸੀਕਾ ਹੈ ਉਸ ਦਾ ਜਿਹੜੀ ਕਿਸਮ ਲਿਖੀ ਜਾਏਗੀ, ਜਿਵੇਂ ਤੁਸੀਂ ਆਪਾਂ ਅੱਜ ਤੁਹਾਨੂੰ ਦੱਸਿਆ ਸੀ ਬੈ ਦੀ ਰਜਿਸਟਰੀ, ਤਾਂ ਉਹ ਜਿਹੜੀ ਬੈ ਦੀ ਰਜਿਸਟਰੀ ਆ ਜਾਏਗੀ। ਬਕਾਇਦਾ ਉਸ ਦੇ ਵਿੱਚ ਅਮਾਉਂਟ ਆਏਗੀ, ਜਿਵੇਂ ਆਵੇ ਨੀਚੇ ਤੁਸੀਂ ਦੇਖ ਰਹੇ ਹੋ, ਇੱਥੇ ਇਹਨਾਂ ਨੇ 22 ਲੱਖ ਹੈ ਕਿਸੇ ਦੀ, ਤਾਂ ਜਿਵੇਂ 22 ਲੱਖ ਦਾ ਇੱਥੇ ਆ ਜਾਏਗੀ, ਜਿੰਨੇ ਦੇ ਵਿੱਚ ਤੁਸੀਂ ਕੋਈ ਪ੍ਰਾਪਰਟੀ ਲਈ ਹੈ, ਸਰਕਾਰੀ ਫੀਸ ਭਰੀ ਹੈ, ਜਿਹੜੇ ਸਟਾਂਪ ਭਰੇ ਨੇ, ਸਰਕਾਰੀ ਕਿੰਨੇ ਦੀ ਰਜਿਸਟਰੀ ਕਰਾਈ ਹੈ। ਉਸ ਤੋਂ ਅੱਗੇ ਫੀਸ ਆ ਜਾਏਗੀ, ਕਿੰਨੀ ਤੁਸੀਂ ਫੀਸ ਦਿੱਤੀ ਹੈ। ਫਿਰ ਇਸ ਤੋਂ ਅੱਗੇ ਪਟਵਾਰੀ ਦੇ ਵੱਲੋਂ ਰਿਪੋਰਟ ਕੀਤੀ ਜਾਏਗੀ, ਇਸ ਤੋਂ ਅੱਗੇ ਕਾਨੂੰਗੋ ਦੇ ਵੱਲੋਂ ਰਿਪੋਰਟ ਕੀਤੀ ਜਾਏਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਜਿਹੜੀ ਇਹ ਆਪਣੀ ਜਿਹੜਾ ਇੰਤਕਾਲ ਆ ਉਹ ਆਨਲਾਈਨ ਚੈੱਕ ਕਰ ਸਕਦੇ ਹੋ।
ਸੋ ਅੱਜ ਆਪਾਂ ਟਰਾਈ ਕੀਤਾ ਹੈ ਤੁਹਾਨੂੰ ਜਿਹੜਾ ਇੰਤਕਾਲ ਰਜਿਸਟਰ ਹੁੰਦਾ ਆ, ਉਹ ਕੀ ਹੁੰਦਾ ਆ, ਉਸ ਦੇ ਵਿੱਚ ਕਿੰਨੇ ਖਾਨੇ ਹੁੰਦੇ ਨੇ, ਤੇ ਜੇ ਤੁਸੀਂ ਫਸਟ ਟਾਈਮ ਆਪਣੀ ਕੋਈ ਰਜਿਸਟਰੀ ਕਰਵਾ ਰਹੇ ਹੋ ਤਾਂ ਉਸ ਨੂੰ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਤੇ ਉਸ ਦਾ ਇੰਤਕਾਲ ਕਿਵੇਂ ਚੈੱਕ ਕਰ ਸਕਦੇ ਹੋ, ਤੇ ਜੇ ਫਸਟ ਟਾਈਮ ਤੁਸੀਂ ਪਟਵਾਰੀ ਕੋਲ ਜਾ ਰਹੇ ਹੋ ਤਾਂ ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਐਕਸਪਲੇਨ ਕੀਤਾ ਆ। ਸੋ ਆਪਣੇ ਵੱਲੋਂ ਆਪਾਂ ਟਰਾਈ ਕਰਦੇ ਹਾਂ ਵਧੀਆ ਤਰੀਕੇ ਦੇ ਨਾਲ ਸਾਰੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਸੋ ਇਸ ਤਰ੍ਹਾਂ ਦੇ ਐਫਰਟ ਜੇ ਤੁਹਾਨੂੰ ਵਧੀਆ ਲੱਗਦੇ ਆ ਤਾਂ ਜਰੂਰ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਫੋਲੋ ਜਰੂਰ ਕਰ ਲਓ ਜੀ। ਹੁਣ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ ਦੁਬਾਰਾ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਜਦ ਤੱਕ ਲਈ ਸਾਨੂੰ ਆਗਿਆ ਦਿਓ। ਸਾਰਿਆਂ ਦਾ ਧੰਨਵਾਦ।